ਹਾਂਜੀ, ਹੁਣ ਤੱਕ ਦੀ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਰਹੀ ਆ ਸਾਹਮਣੇ, ਜਿਮਣੀ ਚੋਣਾਂ ਦੀ ਹਾਰ ਤੋਂ ਬਾਅਦ ਹੁਣ Sukhbeer Badal ਦਾ ਇੱਕ ਬਿਆਨ ਆ ਜਾਂਦਾ। ਬਿਆਨ ਕੀ ਆਉਂਦਾ? ਕਹਿਣ ਦਾ ਮਤਲਬ ਉਹਨਾਂ ਵੱਲੋਂ ਕਿਹਾ ਜਾਂਦਾ ਵੀ ਸਾਡੀ ਪਾਰਟੀ ਨਾਲ ਧੱਕੇ ਹੋ ਰਹੇ ਆ, ਇੱਕ ਪਾਸੇ ਇਹ ਧੱਕੇ ਨਾਲ ਜਿੱਤ ਜਾਂਦੇ ਤੇ ਬਾਅਦ ਦੇ ਵਿੱਚ ਸਾਡੇ ਹੀ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਤੇ ਹੁਣ ਪੂਰਾ ਮਾਮਲਾ ਕੀ ਆ? ਜਿਮਣੀ ਚੋਣਾਂ ਦੀ ਹਾਰ ਤੋਂ ਬਾਅਦ Sukhbeer Badal ਫਿਰ ਤੋਂ ਕੈਮਰੇ ਸਾਹਮਣੇ ਆ ਗਏ ਆ। ਤਾਂ ਪਹਿਲਾਂ ਵੀਡੀਓ ਸੁਣਾਵਾਂਗੇ, ਚੈਨਲ ਤੇ ਬਣੇ ਰਹੋ, ਫਿਰ ਕਰਾਂਗੇ ਅੱਗੇ ਗੱਲਬਾਤ।
ਕੀਤਾ ਜਾ ਰਿਹਾ ਜੀ। ਤੁਸੀਂ ਹੈਰਾਨ ਰਹੋਗੇ, ਬੱਚਿਆਂ ਨੂੰ ਅੰਦਰ ਕੀਤਾ ਜਾ ਰਿਹਾ ਹੈ। ਜਿਹਦੇ ਜਿਹੜਾ ਵਰਕਰ ਨਹੀਂ ਮਿਲ ਰਿਹਾ, ਉਹਦੀ ਘਰਵਾਲੀ ਨੂੰ ਅੰਦਰ, ਉਹਦੀ ਮਾਤਾ ਨੂੰ ਅੰਦਰ ਚੱਕ ਕੇ ਲੈ ਗਏ ਹੈ। ਇਹ ਤੋਂ ਮਾੜਾ ਕੀ ਹੋ ਸਕਦਾ ਹੈ? ਕੋਈ ਨੈਤਿਕਤਾ ਹੁੰਦੀ ਹੈ। ਤੁਸੀਂ ਜਿੱਤ ਗਏ ਹੋ, ਧੱਕੇ ਨਾਲ ਜਿੱਤ ਗਏ ਹੋ। ਜਿਹੜੀ ਤੁਹਾਡੀ ਬੁਖਲਾਹਟ ਹੈ ਦਿਖਾਉਂਦੀ ਹੈ ਕਿ ਤੁਸੀਂ ਤੁਹਾਡੇ ਦਿਲ 'ਚ ਸੈਟੀਸਫੈਕਸ਼ਨ ਨਹੀਂ ਹੋਈ ਜਿੱਤਣ ਦੀ, ਕਿਉਂਕਿ ਤੁਹਾਨੂੰ ਪਤਾ ਕਿਵੇਂ ਜਿੱਤੇ ਹੋ। ਇਸ ਕਰਕੇ ਤੁਸੀਂ ਸੋਚਦੇ ਹੋ ਕਿ ਅਕਾਲੀ ਵਰਕਰਾਂ ਦੇ ਉੱਤੇ ਅਸੀਂ ਪਰਚੇ ਦੇਵਾਂਗੇ। ਇਹਨਾਂ ਨੇ ਸਾਰੇ ਪਿੰਡਾਂ ਵਿੱਚ ਰੇਡਾਂ ਮਾਰੀਆਂ ਪਿਛਲੇ ਦੋ ਦਿਨਾਂ 'ਚ। ਉਹਨੇ ਉੱਥੇ ਘਰਾਂ 'ਚੋਂ ਲੋਕਾਂ ਨੂੰ ਭਜਾਇਆ, ਲੇਡੀਜ਼ ਨੂੰ ਭਜਾਇਆ, ਬੱਚਿਆਂ ਨੂੰ ਭਜਾਇਆ। ਅਦਾਲਤ ਜਿਹੜੇ ਐਸ ਅਦਾਲਤ ਨੇ ਐਸਐਚਓ ਨੂੰ ਝਾੜ ਪਾਈ। ਕੀ ਆ ਕੋਈ ਕਾਨੂੰਨ ਹੈ? ਬਗੈਰ ਕਿਸੇ ਚੀਜ਼ ਦੇ ਬੰਦੇ ਚੱਕੇ ਜਾਂਦੇ ਆ, ਐਫ ਆਈ ਆਰ ਕਿਤੇ ਦੀ ਲਿਖ ਦਿੰਦੇ ਆ। ਆਹ ਤਾਂ ਐ ਮਿਸ਼ਨ ਤੇ ਲੱਗੇ ਆ ਜਿਵੇਂ ਇਹਨਾਂ ਨੇ ਪੂਰੀ ਜ਼ਿੰਦਗੀ ਰਾਜ ਕਰਨਾ। ਮੈਂ ਤੁਸੀਂ ਆ ਉਹੀ ਮੈਂ ਕਹਿੰਦਾ, ਤੁਸੀਂ ਹਰਾਕ ਦੇਖ ਲਓ, ਮੀਡੀਆ ਦੇ ਜਿਹੜੇ ਜਿਹੜੇ ਚੈਨਲ ਨੇ ਅਕਾਲੀ ਦਲ ਦੀ ਦੀ ਸੱਚਾਈ ਦੱਸੀ ਸੀ, ਜੋ ਇਲੈਕਸ਼ਨ ਵਿੱਚ ਗੁੰਡਾਗਰਦੀ ਉਹ ਦਿਖਾਈ ਸੀ, ਉਹਨਾਂ ਤੇ ਹੀ ਪਰਚਾ ਦਿੱਤਾ ਜਾ ਰਿਹਾ। ਇੱਥੇ ਮੈਨੂੰ ਲੱਗਦਾ ਜਾਂ ਤਾਂ ਡੀਜੀਪੀ ਸਾਹਿਬ ਦੱਸਦੇ ਕਿ ਇੱਥੇ ਪੁਲਿਸ ਲਾਅ, ਪੁਲਿਸ ਜਿਵੇਂ ਫੀਲਡ ਆਰਮੀ ਦਾ ਲਾਅ ਲੱਗ ਜਾਂਦਾ ਹੈ, ਉਵੇਂ ਕੀ ਇੱਥੇ ਪੁਲਿਸ ਸਟੇਟ ਬਣਾਤੀ ਹੈ, ਡੈਮੋਕ੍ਰੇਸੀ ਖਤਮ ਕਰਤੀ ਹੈ। ਉਹਦੇ ਹਿਸਾਬ ਨਾਲ ਫਿਰ ਅਸੀਂ ਦੇਖਾਂਗੇ। ਇਹਨਾਂ ਨੂੰ ਕਹਿਣਾ ਚਾਹਣਾ, ਕੋਈ ਫਿਕਰ ਨਾ ਕਰੋ, ਜਿੱਥੇ ਤੁਹਾਨੂੰ ਕੋਈ ਤੰਗ ਹੋਊਗਾ ਮੈਂ ਉੱਥੇ ਪਹੁੰਚੂਗਾ। ਤੁਹਾਡੀ ਲੜਾਈ ਅਕਾਲੀ ਦਲ ਲੜੂਗਾ। ਅੱਜ ਪਹਿਲੀ ਬੇਲ ਸਾਡੇ ਵਕੀਲ ਸਾਹਿਬ ਨੇ ਆ ਨਾਲ ਖੜੇ ਆ, ਇਹਨਾਂ ਨੇ ਪਹਿਲੀ ਸਾਡੇ ਇੱਕ ਜਿਹੜੇ ਉਮੀਦਵਾਰ ਜਿਹੜੇ ਉਹ ਅੰਦਰ ਕੀਤਾ ਸੀ ਵਰਕਰ ਨੂੰ ਬਲਵਿੰਦਰ ਜੀ, ਤੇ ਉੱਥੇ ਉਹਨਾਂ ਨੂੰ ਹੁਣੀ ਬੇਲ ਕਰਾ ਕੇ ਆਏ ਆ। ਸਾਰਿਆਂ ਦੀ ਬੇਲ ਤੇ ਮਗਰ ਅਸੀਂ ਲੱਗਾਂਗੇ, ਲੜਾਈ ਲੜਾਂਗੇ। ਕੇਸਾਂ ਅਸੀਂ ਤੱਕ ਜਿੰਨਾ ਤੱਕ ਕੁਐਸ਼ ਨਹੀਂ ਹੁੰਦੇ, ਸਾਰੇ ਕੇਸ ਅਸੀਂ ਲੜਾਂਗੇ। ਆ ਹੁਣ ਹਾਰ ਕੇ ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਦਾ ਨਾਂ ਦੇਣਾ ਚਾਹੁੰਦੇ ਆ। ਪਹਿਲੀ ਗੱਲ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ, ਸਭ ਤੋਂ ਵੱਡੇ ਗੈਂਗਸਟਰ ਤੁਸੀਂ ਹੋ। ਤੁਸੀਂ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਦੇਖੋ, ਮੈਂ ਇੰਨਾ ਕਹਿਣਾ ਚਾਹੁੰਦਾ, ਆ ਜਿਹੜਾ ਪੰਜਾਬ ਸਰਕਾਰ ਕਰ ਰਹੀ ਹੈ, ਪੰਜਾਬ ਪੁਲਿਸ ਕਰ ਰਹੀ ਹੈ, ਮੈਨੂੰ ਲੱਗਦਾ ਹਿੰਦੁਸਤਾਨ ਵਿੱਚ ਭਾਜੀ ਹੱਥ ਪਰੇ ਕਰੋ, ਇਹ ਜਿਹੀਆਂ ਧੱਜੀਆਂ ਕਾਨੂੰਨ ਦੀਆਂ ਕਿਸੇ ਨੇ ਨਹੀਂ ਉਡਾਈਆਂ ਜਿੰਨੀਆਂ ਪੰਜਾਬ ਦੀ ਪੁਲਿਸ ਨੇ ਉਡਾਈਆਂ।
ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਨਾ ਚਾਹਣਾ ਆ, ਬਾਹਰਲੇ ਲੁਟੇਰਿਆਂ ਦੇ ਕਹਿਣ ਤੇ ਜੋ ਕੰਮ ਕਰ ਰਹੇ ਹੋ, ਬਹੁਤ ਬੁਰਾ ਕਰ ਰਹੇ ਹੋ। ਤੇ ਜਿਹੜੇ ਲੋਕ, ਜਿਹੜੇ ਅਫਸਰ
ਹਾਂਜੀ, ਇਹ ਤੁਸੀਂ ਬਿਆਨ ਸੁਣੀ ਲਈ Sukhbeer Badal ਦਾ। ਇਹਨਾਂ ਦਾ ਕਹਿਣਾ ਇਹ ਆ ਵੀ ਇਹ ਜਿਮਨੀ ਚੋਣਾਂ ਤੋਂ ਜਿੱਤਣ ਤੋਂ ਬਾਅਦ ਸਾਡੇ ਨਾਲ ਧੱਕੇ ਹੋ ਰਹੇ ਆ, ਸਾਡੀ ਜਿਹੜੇ ਪਾਰਟੀ ਦੇ ਜੋ ਵੀ ਸਾਡੇ ਮੈਂਬਰ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਤੇ ਕਈ ਜਣਾਂ ਨੂੰ ਹੁਣ ਇਹ ਗ੍ਰਿਫਤਾਰੀ ਚੋਂ ਛੁਡਾ ਕੇ ਵੀ ਲਿਆਏ ਤੇ ਪਰ ਹੁਣ ਅਸੀਂ ਨਾਲ ਖੜੇ ਉਹਨਾਂ ਲੋਕਾਂ ਦੇ। ਹੁਣ ਇਹ ਆਮ ਆਦਮੀ ਪਾਰਟੀ ਵੱਲੋਂ ਤੇ ਇਹ ਪੰਜਾਬ ਪੁਲਿਸ ਵੱਲੋਂ ਸਾਡੇ ਨਾਲ ਧੱਕੇ ਹੋ ਰਹੇ। ਤੇ ਇੱਕ ਪਾਸੇ ਹੁਣ ਬਈ ਇਹ Sukhbeer Badal ਦਾ ਬਿਆਨ ਆ ਜਾਂਦਾ ਸਾਹਮਣੇ, ਇਹਨਾਂ ਦੇ ਵਰਕਰਾਂ ਨੂੰ ਜਿਹੜਾ ਕਿ ਤੰਗ ਪਰੇਸ਼ਾਨ ਕੀਤਾ ਜਾਂਦਾ। ਇਹਨਾਂ ਦਾ ਕਹਿਣਾ ਇਹ, ਮੇਰਾ ਕਹਿਣਾ, ਵੀਡੀਓ ਤੁਸੀਂ ਸੁਣੀ ਲਈ ਆ, ਤੁਹਾਡਾ ਵੀ ਕੀ ਕਹਿਣਾ Sukhbeer Badal ਬਾਰੇ? ਕਿਉਂਕਿ ਇਹ ਹੁਣ ਜਿਹੜੀ ਹੁਣ ਤੱਕ ਦੀ ਅਪਡੇਟ ਆ ਤਾਂ ਇਹਨਾਂ ਵੱਲੋਂ ਜਿਹੜੇ ਬਿਆਨ ਆਉਂਦੇ ਆ ਤਾਂ ਇਹੀ ਕਿਹਾ ਜਾਂਦਾ ਵੀ ਇਹ ਇੱਕ ਧੱਕੇ ਨਾਲ ਜਿੱਤੇ ਆ। ਹੁਣ ਇਹ ਧੱਕੇ ਨਾਲ ਜਿੱਤੇ ਆ ਜਾਂ ਇਹ ਇੱਕ ਪੂਰੀ ਵੋਟ ਪੈਂਦੀ ਇਹਨੂੰ ਤਾਂ ਹੀ ਜਿੱਤੇ ਆ, ਜਾਂ ਇਹ ਫੈਸਲਾ ਤਾਂ ਹੁਣ ਜਨਤਾ ਕਰੂ, ਤੁਸੀਂ ਫੈਸਲਾ ਕਰੋਗੇ ਵੀ ਜਿਵੇਂ ਹੁਣ Sukhbeer Badal ਕਹਿ ਰਹੇ ਆ ਵੀ ਇਹ ਧੱਕੇ ਨਾਲ ਜਿੱਤੇ ਜਾਂਦੇ ਆ, ਬਾਅਦ ਦੇ ਵਿੱਚ ਸਾਡੇ ਵਰਕਰਾਂ ਨੂੰ ਪਰੇਸ਼ਾਨ ਕਰਦੇ ਆ, ਪਰਚੇ ਪਾ ਦਿੱਤੇ ਜਾਂਦੇ ਆ, ਤਾਂ ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਬਈ? ਇੱਕ ਪਾਸੇ ਬਿਕਰਮ ਮਜੀਠੀਏ ਨੂੰ ਵੀ ਜੇਲ੍ਹ ਦੇ ਵਿੱਚ ਰੱਖ ਰੱਖਿਆ ਤਾਂ ਉਹਦੇ ਉੱਤੇ ਵੀ ਕਈ ਵੱਡੇ ਖੁਲਾਸੇ ਹੋ ਜਾਂਦੇ, ਰਾਹਤ ਨਹੀਂ ਮਿਲਦੀ ਉਹਨੂੰ, ਕੋਰਟ ਬੰਨਿਓ ਜ਼ਮਾਨਤ ਦੀ ਅਰਜ਼ੀ ਲਾ ਦਿੱਤੀ ਜਾਂਦੀ ਆ, ਕਈ ਵਾਰ ਲੱਗ ਚੁੱਕੀ ਜ਼ਮਾਨਤ ਦੀ ਅਰਜ਼ੀ। ਉਹਨਾਂ ਦੇ ਵਕੀਲ ਬੰਨਿਓ ਵੀ ਕਿਹਾ ਜਾਂਦਾ ਵੀ ਬਿਕਰਮ ਮਜੀਠੀਏ ਨਾਲ ਤਾਂ ਜੀ ਇੱਕ ਇਹ ਸਰਕਾਰ ਧੱਕਾ ਕਰਦੀ। ਹੁਣ ਇੱਕ ਪਾਸੇ ਸੀਬੀਆਈ ਵੱਲੋਂ ਇਹਨਾਂ ਨੂੰ ਪੱਕੇ ਤੌਰ ਤੇ ਚੱਕਿਆ ਜਾਂਦਾ, ਕਿਉਂਕਿ ਜੇ ਗੱਲ ਕਰੀਏ ਪੰਜ ਸੌ ਚਾਲੀ ਕਰੋੜ ਦੇ ਦੋਸ਼ ਲੱਗਦੇ ਆ, ਉਹ ਸਾਰਿਆਂ ਨੂੰ ਪਤਾ। ਤੇ ਪਰ ਬਿਕਰਮ ਮਜੀਠੀਏ ਦੇ ਸਾਰੇ ਹੀ ਤਿਉਹਾਰ, ਪਹਿਲੀ ਗੱਲ ਕਰਦੀ ਆਪਾਂ ਦੀਵਾਲੀ ਤੋਂ ਲੈ, ਦੀਵਾਲੀ ਵੀ ਉਹਨਾਂ ਦੀ ਜੇਲ੍ਹ 'ਚ ਹੀ ਦੇਖੀ ਆ, ਹੋਲੀ ਵੀ ਜੇਲ੍ਹ 'ਚ ਦੇਖੀ ਆ, ਹੋਰ ਵੀ ਕਈ ਤਿਉਹਾਰ। ਤੇ ਹੁਣ ਪਰ ਇਹ ਨਹੀਂ ਪਤਾ ਅੱਗੇ ਹੁਣ ਉਹਨਾਂ ਦੀ ਜ਼ਮਾਨਤ ਮਿਲੂ ਜਾਂ ਨਹੀਂ ਮਿਲੂ, ਪਰ ਹੁਣ ਤੱਕ ਦੀ ਅਪਡੇਟ ਆ ਜਿਹੜੀ ਬਿਕਰਮ ਮਜੀਠੀਏ ਤੇ ਵੀ ਜਿਹੜਾ ਕਿ ਇੱਕ ਕੋਰਟ ਬੰਨਿਓ ਉਹਨਾਂ ਨੂੰ ਰਾਹਤ ਨਹੀਂ ਮਿਲੀ, ਇੱਕ ਮੁਸੀਬਤ ਦੀ ਘੜੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ। ਤੇ ਪਰ ਉਹਨਾਂ ਦੇ ਵਕੀਲ ਵੱਲੋਂ ਕਿਹਾ ਜਾਂਦਾ ਵੀ ਇਹ ਸਰਕਾਰ ਧੱਕੇ ਕਰ ਰਹੀ ਹੈ। ਹੁਣ ਇੱਕ ਪਾਸੇ Sukhbeer Badal ਦਾ ਵੀ ਬਿਆਨ ਆ ਗਿਆ ਸਾਹਮਣੇ, ਤਾਂ ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ? ਜਿਹੜੀ ਹੁਣ ਤੱਕ ਦੀ ਅਪਡੇਟ ਸੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਆਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।